ਪੰਜਾਬ ਦੇ ਇੱਕ ਮੰਤਰੀ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਤਸਵੀਰਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚ ਚੁੱਕੀ ਆ। ਉਹ ਤਸਵੀਰਾਂ ਕਿਹੜੀਆਂ ਨੇ ਤੇ ਕਿਉਂ ਸਿਆਸਤ ਦੇ ਵਿੱਚ ਤਰਥੱਲੀ ਮੱਚ ਚੁੱਕੀ ਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ ਤੇ ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਆ MLA Narinder Kaur Bharaaj ਦੇ ਵੱਲੋਂ ਕੀਤੇ ਦਾਅਵੇ ਦੀ, ਜਿਸ ਤੋਂ ਬਾਅਦ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਵੱਲੋਂ ਵੀ ਪੋਲ ਖੋਲ ਕੇ ਰੱਖ ਦਿੱਤੀ ਗਈ ਹੈ। ਕਿਵੇਂ MLA Narinder Kaur Bharaaj ਦੇ ਵੱਲੋਂ ਦਿੱਲੀ ਲੌਬੀ ਤੱਕ ਵੱਡੇ ਚਿਹਰੇ ਕਸੂਤੇ ਫਸਾ ਦਿੱਤੇ ਗਏ ਆ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ ਤੇ ਗੱਲਬਾਤ ਕਰਨੀ ਹੈ ਪੰਜਾਬ ਸਰਕਾਰ ਦੀ। ਮੁੱਖ ਮੰਤਰੀ Bhagwant Maan ਦੇ ਭਾਂਡੇ ਵਿਕ ਚੁੱਕਿਆ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਪ੍ਰਾਪਰਟੀਆਂ ਵੇਚੀਆਂ ਜਾ ਰਹੀਆਂ ਨੇ। ਕਿਹੜੀ ਜ਼ਮੀਨ ਹੁਣ ਸਰਕਾਰ ਦੇ ਵੱਲੋਂ ਵੇਚੀ ਜਾਵੇਗੀ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਸਿੱਧੂ ਸਰ, ਲਗਾਤਾਰ ਇਹ ਚਰਚਾਵਾਂ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਫੈਸਲੇ ਨੇ ਉਹ ਦਿੱਲੀ ਲੌਬੀ ਦੇ ਵੱਲੋਂ ਹੀ ਲਏ ਜਾ ਰਹੇ ਨੇ, ਪੰਜਾਬ ਦੇ ਜੋ ਮੰਤਰੀ ਨੇ ਉਹ ਬਿਲਕੁਲ ਡੰਮੀ ਬਣ ਚੁੱਕੇ ਨੇ ਤੇ ਹੁਣ ਆਪ ਦੇ ਮੰਤਰੀ ਸੰਜੀਵ ਅਰੋੜਾ ਦੀਆਂ ਦਿੱਲੀ ਆਗੂਆਂ ਦੇ ਨਾਲ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚ ਚੁੱਕੀ ਆ। ਉਹਨਾਂ ਤਸਵੀਰਾਂ ਦੇ ਵਿੱਚ ਕੀ ਆਈ ਤੇ ਕਿਉਂ ਤਰਥੱਲੀ ਮੱਚੀ ਆਈ?
ਦੇਖੋ, ਇੱਕ ਤਸਵੀਰ ਜਿਹੜੀ ਆ ਪੰਜਾਬ ਦੇ ਜਿਹੜੇ ਨਵੇਂ ਉਦਯੋਗ ਤੇ ਬਿਜਲੀ ਮੰਤਰੀ ਜਿਹੜੇ ਹੈਗੇ ਆ ਲੁਧਿਆਣਾ ਤੋਂ ਜਿਹੜੇ ਜਿੱਤੇ ਸੰਜੀਵ ਅਰੋੜਾ ਨੇ, ਉਹਨਾਂ ਦੀ ਇਹ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਹੈ। ਹਾਲਾਂਕਿ ਇਹ ਤਸਵੀਰ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਇਹ ਕੋਈ ਨਵੀਂ ਗੱਲ ਨਹੀਂ ਕਿ ਇਹ ਗੱਲ ਪਤਾ ਲੱਗੀ ਹੋਵੇ ਕਿ ਮੰਤਰੀਆਂ ਦੇ ਉੱਪਰ ਦਿੱਲੀਓਂ ਲਿਆ ਕੇ ਬੰਦੇ ਜਿਹੜੇ ਆ ਉਹ ਸਿਰ ਤੇ ਬਿਠਾਏ ਗਏ ਹੋਣ। ਇਸ ਤੋਂ ਪਹਿਲਾਂ ਆਪਾਂ ਬਹੁਤ ਵਾਰੀ ਪਿਛਲੇ 4 ਸਾਲਾਂ ਦੇ ਵਿੱਚ ਇਹਦੇ ਤੇ ਗੱਲ ਕਰ ਚੁੱਕੇ ਹਾਂ ਕਿ ਭਾਈ ਦਿੱਲੀਓਂ ਆਏ ਬੰਦੇ ਮੰਤਰੀਆਂ ਦੇ ਸਿਰ ਤੇ ਬੈਠੇ ਹੋਏ ਆ, ਮੰਤਰੀ ਸਿਰਫ ਡੱਬੀ ਨੇ, ਸਾਈਨ ਕਰ ਰਹੇ ਨੇ, ਫੈਸਲੇ ਜਿਹੜੇ ਸਾਰੇ ਆ ਉਹ ਦਿੱਲੀ ਵਾਲੇ ਬੰਦੇ ਕਰ ਰਹੇ ਆ ਔਰ ਤਬਾਦਲਿਆਂ ਤੱਕ ਜਿਹੜਾ ਸਾਰਾ ਸਿਸਟਮ, ਸਾਰੇ ਫੈਸਲੇ ਆ ਉਹ ਦਿੱਲੀਓਂ ਆਏ ਬੰਦੇ ਹੀ ਲੈਂਦੇ ਆ। ਮੰਤਰੀਆਂ ਦੀ ਗੱਲ ਛੱਡੋ, ਇੱਥੇ ਤਾਂ ਵਿਧਾਇਕਾਂ ਦੇ ਹਲਕਿਆਂ ਦੇ ਵਿੱਚ ਵੀ ਦਿੱਲੀਓਂ ਲਿਆ ਕੇ ਅਬਜ਼ਰਵਰ ਫਿੱਟ ਕੀਤੇ ਹੋਏ ਆ। ਸਾਰਾ ਕੁਝ ਤਬਾਦਲੇ, ਉਗਰਾਹੀ, ਸਾਰਾ ਕੁਝ ਕਹਿੰਦੇ ਆ ਕਿ ਉਹੀ ਇਕੱਠੀ ਕਰ ਰਹੇ ਆ। ਸਾਰੀ ਜਿਹੜੀ ਕਮਾਨ ਹੈ ਐਨ ਚੰਗੇ ਤਰੀਕੇ ਦੇ ਨਾਲ ਦਿੱਲੀ ਦੇ ਵਿਧਾਇਕਾਂ ਦੀ ਵੀ, ਮੰਤਰੀਆਂ ਦੇ ਮਹਿਕਮਿਆਂ ਦੀ ਵੀ, ਸਾਰੀ ਆਪਦੇ ਕੋਲੇ ਰੱਖੀ ਹੋਈ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਸ ਫੋਟੋ ਦੀ, ਇਹ ਫੋਟੋ ਜਿਹੜੀ ਵਾਇਰਲ ਹੋਈ ਹੈ ਇਹ ਸੰਜੀਵ ਅਰੋੜਾ ਦੀ ਹੈ। ਸੰਜੀਵ ਅਰੋੜਾ ਇੱਕ ਬੈਠਕ ਲੈ ਰਹੇ ਨੇ ਔਰ ਮੀਟਿੰਗ ਲੈ ਰਹੇ ਨੇ ਅਧਿਕਾਰੀਆਂ ਦੀ, ਔਰ ਉਸ ਬੈਠਕ ਦੇ ਵਿੱਚ ਜਿਹੜੇ ਐਨ ਮੰਤਰੀ ਦੇ ਬਰਾਬਰ ਕੁਰਸੀਆਂ ਅਧਿਕਾਰੀਆਂ ਤੋਂ ਵੀ ਮੂਹਰੇ ਦੋ ਬੰਦੇ ਬੈਠੇ ਆ, ਜਿਨ੍ਹਾਂ ਬਾਰੇ ਸੁਖਪਾਲ ਸਿੰਘ ਖਹਿਰਾ ਦਾਅਵਾ ਕਰਦੇ ਨੇ ਕਿ ਇਹ ਦਿੱਲੀ ਦੇ ਦੋ ਏਜੰਟ ਨੇ, ਜੈਸਮੀਨ ਸ਼ਾਹ ਅਤੇ ਗੋਪਾਲ ਮੋਹਨ। ਹੁਣ ਨਾ ਤਾਂ ਉਹ ਕਹਿੰਦੇ ਵੀ ਇਹ ਲੋਕਲ ਬਾਡੀ ਮਹਿਕਮੇ ਦੇ ਅਧਿਕਾਰੀ ਆ, ਨਾ ਕੋਈ ਅਫਸਰ ਆ, ਨਾ ਕੋਈ ਇਹਨਾਂ ਦੇ ਕੋਲੇ ਕੋਈ ਸਰਕਾਰੀ ਅਹੁਦਾ ਤੇ ਨਾ ਇਹ ਪੰਜਾਬ ਦਾ ਕੋਈ ਚੁਣੇ ਹੋਏ ਨੁਮਾਇੰਦੇ ਨੇ। ਇਹ ਫਿਰ ਕਿਸ ਹੈਸੀਅਤ ਦੇ ਨਾਲ ਇਸ ਬੈਠਕ ਦੇ ਵਿੱਚ ਬੈਠੇ ਨੇ, ਉਹ ਵੀ ਅਧਿਕਾਰੀਆਂ ਤੋਂ ਮੂਹਰੇ ਐਨ ਮੰਤਰੀ ਦੇ ਬਰਾਬਰ ਕੁਰਸੀਆਂ ਡਾਹ ਕੇ। ਤੁਹਾਨੂੰ ਚੇਤਾ ਹੋਣਾ ਇਸ ਤੋਂ ਪਹਿਲਾਂ ਇੱਕ ਅਗਰਵਾਲ ਸੀ, ਜਿਨ੍ਹਾਂ ਦੀ ਇੱਕ ਫੋਟੋ ਵੀ ਜਿਹੜੀ ਆ ਵਾਇਰਲ ਹੋਈ ਸੀ ਔਰ ਉਸ ਤੋਂ ਬਾਅਦ ਬੜਾ ਰੌਲਾ ਰੱਪਾ ਪਿਆ ਸੀ। ਉਹਦੀ ਛੁੱਟੀ ਹੋਈ, ਉਹਨੂੰ ਜਿਹੜਾ ਉਹ ਦਿੱਲੀ ਵਾਪਸ ਕਹਿੰਦੇ ਆ ਉਹ ਭੇਜ ਦਿੱਤਾ ਗਿਆ ਸੀਗਾ। ਹੁਣ ਉਹੋ ਜਿਹੀ ਤਸਵੀਰ ਜਿਹੜੀ ਹੁਣ ਸੰਜੀਵ ਅਰੋੜਾ ਹੋਣਾਂ ਦੀ ਵਾਇਰਲ ਹੋਈ ਹੈ, ਜਿਹਦੇ ਵਿੱਚ ਦੋ ਬੰਦੇ ਦਿੱਲੀਓਂ ਲਿਆਂਦੇ ਗਏ, ਜਿਨ੍ਹਾਂ ਦਾ ਲੋਕਲ ਬਾਡੀ ਮਹਿਕਮੇ ਦੇ ਨਾਲ, ਜਿਨ੍ਹਾਂ ਦਾ ਪੰਜਾਬ ਦੇ ਨਾਲ, ਜਿਨ੍ਹਾਂ ਦੇ ਨਾਲ ਕੋਈ ਜਿਹੜਾ ਸਰੋਕਾਰ ਪੰਜਾਬੀਆਂ ਦੇ ਨਾਲ ਹੈ ਨਹੀਂਗਾ, ਉਹ ਇੱਕ ਅਹਿਮ ਬੈਠਕ ਦੇ ਵਿੱਚ ਬੈਠੇ ਹੋਏ ਅਧਿਕਾਰੀਆਂ ਤੋਂ ਵੀ ਮੂਹਰੇ ਮੰਤਰੀ ਦੇ ਨਾਲ ਕੁਰਸੀ ਡਾਹੀ ਬੈਠੇ ਆ। ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਉਹਨਾਂ ਦੀ ਉਹ ਗੱਲ ਸੁਣ ਰਹੇ ਆ। ਸੁਖਪਾਲ ਖਹਿਰਾ ਦੀ ਮੰਨੀਏ, ਏਜੰਟ ਜੈਸਮੀਨ ਦਾ ਤੇ ਗੋਪਾਲ ਮੋਹਨ ਨੇ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਹੁਣ ਭਾਰਤ ਭੂਸ਼ਣ ਆਸ਼ੂ ਨੇ ਵੀ ਜਿਹੜੇ ਸਵਾਲ ਚੁੱਕੇ ਆ। ਔਰ ਪੰਜਾਬ ਜਿਹੜਾ ਉਹ ਸਵਾਲ ਕਰਦਾ ਹੈ ਕਿ ਭਾਈ ਤੁਸੀਂ ਜਿਹੜੀ ਮੰਤਰੀ ਦੇ ਅਹੁਦੇ ਦੀ ਸਹੁੰ ਖਾਧੀ ਸੀਗੀ, ਦੱਸੋ ਸੰਜੀਵ ਅਰੋੜਾ ਸਾਹਿਬ ਕਿ ਜਿਹੜੀ ਗੋਪਨੀयਤਾ ਬਣਾਈ ਰੱਖਣ ਦੀ ਜਿਹੜੀ ਤੁਸੀਂ ਸਹੁੰ ਖਾਧੀ ਸੀ, ਕੀ ਉਹ ਅੱਜ ਸਹੁੰ ਟੁੱਟੀ ਨਹੀਂ? ਇਹ ਬੰਦੇ ਕਿਸ ਅਧਿਕਾਰ ਦੇ ਨਾਲ ਤੁਹਾਡੀ ਮੀਟਿੰਗ ਦਾ ਹਿੱਸਾ ਨਹੀਂ? ਇਹ ਬੰਦੇ ਕਿਸ ਅਧਿਕਾਰ ਦੇ ਨਾਲ ਇਸ ਮੀਟਿੰਗ ਦੇ ਵਿੱਚ ਬੈਠੇ ਨੇ? ਇਹ ਬੰਦੇ ਕਿਸ ਅਧਿਕਾਰ ਦੇ ਨਾਲ ਤੁਹਾਡੇ ਬਰਾਬਰ ਕੁਰਸੀਆਂ ਡਾਹੀ ਬੈਠੇ ਨੇ? ਕੀ ਇਹ ਪੰਜਾਬ ਦੇ ਅਧਿਕਾਰੀਆਂ ਦੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਨੇ? ਕਿ ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਦੇ ਅੰਦਰ, ਕੀ ਇਹ ਉਹਨਾਂ ਤੋਂ ਵੀ ਵੱਡੇ ਹੋ ਗਏ ਕਿ ਇਹ ਸਿੱਧੇ ਹੀ ਆ ਕੇ ਇਸ ਮੀਟਿੰਗਾਂ ਦਾ ਹਿੱਸਾ ਬਣ ਰਹੇ ਨੇ? ਇਹ ਸਾਰੀਆਂ ਚੀਜ਼ਾਂ ਦਾ ਜਵਾਬ ਮੰਤਰੀ ਸੰਜੀਵ ਅਰੋੜਾ ਨੂੰ ਦੇਣਾ ਪਊਗਾ, ਨਹੀਂ ਤਾਂ ਉਹਨਾਂ ਨੂੰ ਮੰਨਣਾ ਪਊਗਾ ਕਿ ਮੈਂ ਭਾਈ ਇੱਕ ਡਮੀ ਮੰਤਰੀ ਆ, ਮੈਂ ਕੇਜਰੀਵਾਲ ਦਾ ਇੱਕ ਮੋਹਰਾ ਵਾਂ, ਮੈਨੂੰ ਤਾਂ ਸਿਰਫ ਵਰਤਿਆ ਜਾ ਰਿਹਾ। ਔਰ ਸਾਫ਼ ਤੌਰ ਤੇ ਉਹਨਾਂ ਨੂੰ ਹੱਥ ਖੜੇ ਕਰਕੇ ਇਹ ਮੰਨਣਾ ਪਊਗਾ, ਨਹੀਂ ਜਵਾਬ ਦੇਣਾ ਪਊਗਾ ਕਿ ਇਹ ਹੈ ਕੌਣ ਨੇ, ਕਾਹਦੇ ਲਈ ਜਿਹੜੇ ਉਹ ਬੈਠੇ ਸੀਗੇ। ਔਰ ਪੰਜਾਬ ਦੀ ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਆ ਤੇ ਜਾਂ ਫਿਰ ਦਿੱਲੀ ਵਾਲੇ, ਉਹਨਾਂ ਤਾਂ ਸ਼ਰਮ ਲਾਹੀ ਹੋਈ ਹੈ। ਉਹਨਾਂ ਨੇ ਤਾਂ ਸਿੱਧੇ ਤੌਰ ਤੇ ਜਿਹੜੀ ਸ਼ਰਮ ਲਾਹ ਕੇ ਕਿੱਲੀ ਤੇ ਟੰਗੀ ਹੋਈ ਹੈ, ਉਹਨਾਂ ਨੂੰ ਤਾਂ ਕੋਈ ਨਹੀਂ। ਚਲੋ ਜੇ ਮਾੜੀ ਮੋਟੀ ਸ਼ਰਮ ਮੰਤਰੀ ਸੰਜੀਵ ਅਰੋੜਾ ਨੂੰ ਹੈਗੀ ਆ, ਉਹ ਦੱਸਣ ਕਿ ਭਾਈ ਇਹ ਬੰਦੇ ਹੈ ਕੌਣ, ਨਹੀਂ ਤਾਂ ਫਿਰ ਹੱਥ ਖੜੇ ਕਰਕੇ ਮੰਨ ਲੈਣ ਕਿ ਭਾਈ ਮੈਂ ਕੇਜਰੀਵਾਲ ਦਾ ਹੱਥ ਠੋਕਾ ਵਾਂ ਤੇ ਮੈਂ ਕੇਜਰੀਵਾਲ ਦਾ ਜਿਹੜਾ ਉਹ ਮੋਹਰਾ ਬਣਿਆ ਹੋਇਆ ਵਾਂ ਤੇ ਮੈਂ ਸਿਰਫ ਡਮੀ ਮੰਤਰੀ ਹਾਂ, ਮੇਰੇ ਇੱਕ ਪੱਲੇ ਪੁੱਲੇ ਕੁਝ ਨਹੀਂ ਹੈਗਾ। ਸੋ ਇਹ ਜਿਹੜੀਆਂ ਗੱਲਾਂ ਦੱਸਣੀਆਂ ਪੈਣਗੀਆਂ। ਪਰ ਮੈਂ ਤੁਹਾਨੂੰ ਦੱਸਾਂ ਜੀ, ਸਭ ਤੋਂ ਵੱਧ ਵਿਰੋਧ ਹਲੇ ਕੰਮਾਂ ਕੁੰਮਾਂ ਦੇ ਕਰਕੇ ਵਿਰੋਧ ਇਹਨਾਂ ਦਾ ਘੱਟ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਦਿੱਲੀ ਵਾਲੇ ਆ ਕੇ ਇੱਥੇ ਗੁਲ ਖਿਲਾ ਰਹੇ ਨੇ, ਉਸ ਤਰੀਕੇ ਦੀਆਂ ਜਿਹੜੀਆਂ ਗਤੀਵਿਧੀਆਂ ਪੰਜਾਬ ਦੇ ਅੰਦਰ ਇਹਨਾਂ ਦੀਆਂ ਚੱਲ ਰਹੀਆਂ ਨੇ, ਉਹਨਾਂ ਗਤੀਵਿਧੀਆਂ ਦੇ ਕਰਕੇ ਇਹਨਾਂ ਤੋਂ ਲੋਕ ਜ਼ਿਆਦਾ ਨਾਰਾਜ਼ ਹੋ ਰਹੇ ਨੇ। ਲੋਕ ਦਿੱਲੀ ਵਾਲਿਆਂ ਦੀ ਇੰਟਰਫੇਰੈਂਸ ਤੋਂ ਜ਼ਿਆਦਾ ਨਾਰਾਜ਼ ਆ, ਬਜਾਏ ਇਸ ਦੇ ਕਿ ਕੰਮਕਾਜ ਘੱਟ ਹੋਇਆ ਜਾਂ ਹੋਰ। ਇਹ ਦਿੱਲੀ ਵਾਲਿਆਂ ਦੀ ਗੁੰਡਾਗਰਦੀ, ਦਿੱਲੀ ਵਾਲਿਆਂ ਦੀਆਂ ਗਤੀਆਂ ਵਿਧੀਆਂ, ਉਹਨਾਂ ਤੋਂ ਨਾਰਾਜ਼ ਨੇ, ਉਹਨਾਂ ਤੋਂ ਹੀ ਵਿਧਾਇਕ ਨਾਰਾਜ਼ ਨੇ। ਕੰਮ ਨਾ ਮੰਤਰੀਆਂ ਨੂੰ ਕਰਨ ਦਿੰਦੇ ਆ, ਨਾ ਵਿਧਾਇਕਾਂ ਨੂੰ ਕਰਨ ਦਿੰਦੇ ਆ। ਸੋ ਇਹ ਦਿੱਲੀ ਦੀ ਲੌਬੀ ਹੈ ਜਿਹੜੀ, ਉਹਨੇ ਕਮਾਨ ਕੱਸੀ ਹੋਈ ਆ, ਗਰਾਹੀ ਇਕੱਠੀ ਕਰਵਾਈ ਜਾਂਦੀ ਹੈ। ਸੋ ਇਹ ਸਾਰਾ ਕੁਝ ਇਹ ਸਿਰਫ ਇੱਕ ਮਹਿਕਮੇ ਦਾ ਹਾਲ ਨਹੀਂ ਹੈ। ਔਰ ਤੁਹਾਨੂੰ ਚੇਤਾ ਹੋਊਗਾ, ਪਠਾਨ ਮਾਜਰਾ ਨੇ ਇਹ ਦਾਅਵਾ ਕਰਤਾ ਸੀਗਾ ਕਿ ਕਿਹੜੇ ਮੰਤਰੀ 'ਚ ਦਮ ਆ ਕਿ ਆਪਣੇ ਕਿਸੇ ਪੀਐਨ ਦੀ, ਕਿਸੇ ਚਪੜਾਸੀ ਦੀ, ਕਿਸੇ ਹੋਰ ਬੰਦੇ ਦੀ, ਛੋਟੇ ਤੋਂ ਛੋਟੇ ਬੰਦੇ ਦੀ ਵੀ ਜਿਹੜੀ ਆ ਉਹ ਬਦਲੀ ਕਰਕੇ ਆਪਣੇ ਲੈਵਲ ਤੇ ਕਹਿੰਦਾ ਕਰਕੇ ਦਿਖਾ ਦੇਵੇ, ਮੈਂ ਮੰਨ ਜੂ। ਆਹੋ ਉਹੋ ਜਿਹੀ ਹੁਣ ਤਸਵੀਰ ਜਿਹੜੀ ਆ ਸੰਜੀਵ ਅਰੋੜਾ ਦੀ ਸਾਹਮਣੇ ਆਈ ਹੈ। ਉਹਨਾਂ ਨੇ ਵੀ ਜਿਸ ਤਰੀਕੇ ਦੇ ਨਾਲ ਗੁੱਲ ਖਿਲਾਏ ਆ, ਆਪਣੇ ਸਭ ਦੇ ਸਾਹਮਣੇ ਆ, ਪੋਲਾਂ ਖੁੱਲ ਰਹੀਆਂ ਨੇ। ਇਹ ਬੜੇ ਬੜੇ ਆਪਦੇ ਆਪ ਨੂੰ ਘੁਰਲੀ ਘੈਂਟ ਸਮਝਦੇ ਆ, ਪਰ ਕੇਜਰੀਵਾਲ ਦੇ ਮੂਹਰੇ ਇਹ ਮੰਤਰੀ ਸੰਜੀਵ ਅਰੋੜਾ ਹੁਣੀ ਸਾਰੇ ਭੀਗੀ ਬਿੱਲੀ ਜਿਹੜੀ ਆ ਉਹ ਬਣ ਜਾਂਦੇ ਆ। ਇਹ ਸਭ ਦੇ ਆਪਣੇ ਸਾਹਮਣੇ ਹੀ ਆ। ਇਹ ਇਕੱਲੇ ਇੱਕ ਮਹਿਕਮੇ ਦੀ ਗੱਲ ਨਹੀਂ, ਇਹ ਸਾਰੇ ਮੰਤਰੀਆਂ ਦਾ ਹੀ ਹਾਲ ਹੈ ਔਰ ਵਿਧਾਇਕਾਂ ਦੇ ਹਲਕਿਆਂ ਦਾ ਵੀ ਇਹੀ ਆ।
ਬਿਲਕੁਲ ਸਿੱਧੂ ਸਰ, ਉਧਰ MLA Narinder Kaur Bharaj ਦੇ ਵੱਲੋਂ ਜੋ ਦਾਅਵਾ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਹਰਿਆਣਾ ਦੇ CM ਨਾਇਬ ਸੈਣੀ ਦੇ ਵੱਲੋਂ ਵੀ ਪਲਟਵਾਰ ਕੀਤਾ ਜਾਂਦਾ ਤੇ ਇਸ ਮਾਮਲੇ ਦੇ ਵਿੱਚ ਹੀ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਕਿ ਪੂਰੀ ਸਾਜ਼ਿਸ਼ ਘੜੀ ਗਈ ਹੈ, ਇੱਕ ਸਕ੍ਰਿਪਟ ਦੇ ਤਹਿਤ ਹੀ Aam Aadmi Party ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ ਇਸ ਸਿਨੈਰੀਓ ਨੂੰ ਕਿ ਇਸ ਮਾਮਲੇ ਦੇ ਵਿੱਚ ਹੁਣ Aam Aadmi Party ਕਸੂਤੀ ਘਿਰ ਚੁੱਕੀ ਹੈ, ਕਿਉਂਕਿ ਹੁਣ ਸਬੂਤ ਵੀ ਜਨਤਕ ਕਰਨ ਦੀ ਮੰਗ ਉੱਠ ਰਹੀ ਹੈ ਜੀ?
ਦੇਖੋ, ਆਪਾਂ ਰਾਤ ਹੀ ਇਹ ਗੱਲ ਜਿਹੜੀ ਆਪਣੇ ਪ੍ਰੋਗਰਾਮ ਦੇ ਵਿੱਚ ਕੀਤੀ ਸੀਗੀ ਕਿ ਭਾਈ ਨਰਿੰਦਰ ਕੌਰ ਭਰਾਜ ਵਾਲੀ ਤੇ ਤੁਸੀਂ ਕਾਰਵਾਈ ਬਾਅਦ ਚ ਕਰਿਓ।
ਜੀ
ਤਕਰੀਬਨ 3 3.5 ਸਾਲ ਪਹਿਲਾਂ ਜਿਹੜੀ ਤੁਸੀਂ ਆਪਰੇਸ਼ਨ ਲੋਟਸ ਦੇ ਉੱਪਰ ਆਪਣੇ ਵਿਧਾਇਕਾਂ ਦੀ ਸ਼ਿਕਾਇਤ ਲਈ ਸੀ, ਉਹਦੇ ਤੇ ਕੀ ਕਾਰਵਾਈ ਹੋਈ ਹੈ, ਕਿੰਨੇ ਬੰਦੇ ਉਹਦੇ ਵਿੱਚ ਫੜੇ ਗਏ ਆ? ਪੰਜਾਬ ਦੇ ਲੋਕਾਂ ਨੂੰ ਪਹਿਲਾਂ ਉਹ ਤਾਂ ਦੱਸ ਦਿਓ। ਦੱਸਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਉਹਨੂੰ ਉਭਾਰਿਆ ਸੀ ਔਰ ਸਪੈਸ਼ਲ ਉਹਦੇ ਤੇ ਇੱਕ ਵਿਧਾਨ ਸਭਾ ਦਾ ਸੈਸ਼ਨ ਵੀ ਸੱਦਿਆ ਗਿਆ ਸੀ, ਤੁਹਾਨੂੰ ਜੇ ਚੇਤਾ ਹੋਊਗਾ। ਤਾਂ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦੀ ਮਿਹਨਤ ਦੀ ਕਮਾਈ ਜਿਹੜੀ ਆ ਉਹ ਅਜਾਈਂ ਇਹਨਾਂ ਨੇ ਸਿਰਫ ਡਰਾਮੇ ਦੇ ਵਿੱਚ ਗੁਜ਼ਾਰਤੀ ਸੀਗੀ। ਤੇ ਮੈਂ ਤੁਹਾਨੂੰ ਕੱਲ੍ਹ ਹੀ ਪਹਿਲਾਂ ਹੀ ਦੱਸਿਆ ਸੀਗਾ ਕਿ ਭਾਈ ਚੋਰ ਨਾਲੋਂ ਪੰਡਾਂ ਕਾਹਲੀਆਂ ਹੋਈਆਂ ਹੋਈਆਂ ਨੇ। ਇਹ ਜਿਹੜੇ ਵਿਧਾਇਕ ਨੇ ਇਹ ਇੰਨੇ ਫਰਸਟ੍ਰੇਟ ਹੋ ਗਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਟਿਕਟਾਂ ਮਿਲਣੀਆਂ ਨਹੀਂ ਗੀਆਂ ਔਰ ਸਾਡੇ ਬਰਾਬਰ ਹੁਣ ਕੁਝ ਸਮੇਂ ਦੇ ਵਿੱਚ ਹੀ ਹਲਕਾ ਇੰਚਾਰਜ ਲੱਗ ਜਾਣੇ ਆ, ਜਿਨ੍ਹਾਂ ਨੂੰ ਇਹਨਾਂ ਨੇ ਸਾਡੀ ਟਿਕਟ ਕੱਟ ਕੇ ਚੋਣ ਲੜਾਉਣੀ ਹੈ। ਇਹ ਹੁਣ ਅਕਾਲੀ ਜਿਹੜੇ ਕਾਂਗਰਸ ਵਾਲੇ ਪਾਸੇ ਭੱਜ ਕੇ ਜਾ ਆਏ ਆ, ਜਿਨ੍ਹਾਂ ਨੂੰ ਉਹਨਾਂ ਨੇ ਮਨਾ ਕਰਤਾ। 24 ਤੋਂ ਜ਼ਿਆਦਾ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ ਟੱਚ ਦੇ ਵਿੱਚ ਹੈਗੇ ਆ।
ਇਹਨਾਂ ਦੇ ਆਦਮੀ ਪਾਰਟੀ, ਮਾਫ ਕਰਨਾ, ਭਾਜਪਾ ਦੇ। ਤਾਂ ਇਹ ਸਾਰੇ ਦੇ ਸਾਰੇ ਆਪ ਹੀ ਅਪਰੋਚਾਂ ਉਹਨਾਂ ਨੂੰ ਕਰੀ ਜਾਂਦੇ, ਉਹਨਾਂ ਨੇ ਤਾਂ ਕਰਨਾ ਹੀ ਕੀ ਆ। ਮੈਂ ਹੋਰ ਇੱਕ ਗੱਲ ਕਹਿਤੀ ਸੀਗੀ ਕੱਲ੍ਹ ਹੀ ਆਪਾਂ ਆਪਣੇ ਪ੍ਰੋਗਰਾਮ 'ਚ ਕਿ ਭਾਈ ਸਭ ਨੂੰ ਪਤਾ, ਜੇ ਮੈਥੋਂ ਵੀ ਐਜ਼ ਅ ਪੱਤਰਕਾਰ ਤੁਸੀਂ ਪੁੱਛੋ ਕਿ ਭਾਈ ਅਰਵਿੰਦ ਜੇ ਸੰਗਰੂਰ ਦੀ ਸੀਟ ਦੇ ਉੱਪਰ ਅਰਵਿੰਦ ਖੰਨਾ ਸਟਰੋਂਗ ਨੇ ਜਾਂ ਫਿਰ ਬੀਬੀ ਨਰਿੰਦਰ ਕੌਰ ਭਰਾਜ, ਬੀਬੀ ਨਰਿੰਦਰ ਕੌਰ ਭਰਾਜ ਮੈਨੂੰ ਲੱਗਦਾ ਕਿ ਹੁਣ ਤਾਂ ਪਿੰਡ ਦੀ ਸਰਪੰਚੀ ਜਿੱਤਣ ਜੋਗੇ ਵੀ ਨਹੀਂ ਰਹੇ, ਪਰ ਅਰਵਿੰਦ ਖੰਨਾ ਜਿਹੜਾ ਉਹ ਭਾਜਪਾ ਦੇ ਇੱਕ ਵੱਡੇ ਚਿਹਰੇ ਨੇ, ਮਜ਼ਬੂਤ ਚਿਹਰੇ ਨੇ ਔਰ ਤਕੜੀ ਟੱਕਰ ਵਾਲੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਪਾਸੇ ਕਰਕੇ ਨਰਿੰਦਰ ਕੌਰ ਭਰਾਜ, ਜਿਨ੍ਹਾਂ ਦੇ ਉੱਪਰ ਐਡੇ ਐਡੇ ਵੱਡੇ ਵੱਡੇ ਦਾਗ ਛੋਟੇ ਜਿਹੇ ਪੋਲਿਟਿਕਸ ਦੇ ਕੈਰੀਅਰ ਦੇ ਵਿੱਚ ਲੱਗ ਚੁੱਕੇ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਮੌਕਾ ਦਊ ਅਰਵਿੰਦ ਖੰਨਾ ਨੂੰ ਪਾਸੇ ਕਰਕੇ। ਸੋ ਮਹਿਜ ਇੱਕ ਡਰਾਮਾ ਸੀਗਾ ਔਰ ਉਸ ਡਰਾਮੇ ਦੇ ਬਾਰੇ ਹੁਣ ਸ਼ੀਤਲ ਅੰਗੁਰਾਲ ਹੋਣਾਂ ਨੇ ਵੀ ਜਿਹੜਾ ਉਹ ਦਾਅਵਾ ਕਰ ਦਿੱਤਾ। ਸ਼ੀਤਲ ਅੰਗੁਰਾਲ ਕੌਣ ਨੇ? ਸ਼ੀਤਲ ਅੰਗੁਰਾਲ ਉਹ ਬੰਦੇ ਆ ਜਿਨ੍ਹਾਂ ਨੂੰ ਆਪਰੇਸ਼ਨ ਲੋਟਸ ਦੇ ਵਿੱਚ ਉਹ ਕਹਿੰਦੇ ਕਿ ਵਰਤਿਆ ਗਿਆ। ਜਦੋਂ ਆਪਰੇਸ਼ਨ ਲੋਟਸ ਦਾ ਰੌਲਾ ਪਵਾਇਆ ਗਿਆ ਤਾਂ ਸ਼ੀਤਲ ਅੰਗੁਰਾਲ ਉਹਨਾਂ ਵਿਧਾਇਕਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦੇ ਵਿੱਚ ਸ਼ਿਕਾਇਤ ਦਿੱਤੀ ਸੀ ਆਪਣੇ ਵੱਲੋਂ ਔਰ ਦਾਅਵਾ ਕੀਤਾ ਸੀ ਕਿ ਸਾਨੂੰ ਜਿਹੜਾ ਉਹ 25-25 ਕਰੋੜ ਦੇ ਆਫਰ ਦਿੱਤੇ ਆ ਔਰ ਸਾਡੇ ਤੋਂ ਸ਼ਿਕਾਇਤ ਲਈ ਸੀ। ਤਾਂ ਉਹਨਾਂ ਚੋਂ ਸ਼ੀਤਲ ਅੰਗੁਰਾਲ ਇੱਕ ਸੀ। ਸ਼ੀਤਲ ਅੰਗੁਰਾਲ ਉਹਨਾਂ ਨੇ ਦਾਅਵਾ ਕੀਤਾ ਕਿ ਜਿਹੜੇ ਬੰਦਿਆਂ ਤੋਂ ਫੋਨ ਕਰਾਏ ਗਏ ਉਹ ਆਪ ਹੀ ਸੀਗੇ ਇਹਨਾਂ ਦੇ। ਰਾਘਵ ਚੱਢਾ ਨੇ ਕਹਿੰਦੇ ਕਿ ਸਾਡੀ ਸਾਜ਼ਿਸ਼ ਰਚੀ ਸੀਗੀ ਔਰ ਰਾਘਵ ਚੱਢਾ ਹੁਣ ਨਹੀਂ ਸਾਨੂੰ ਕਹਿੰਦੇ Aam Aadmi Party ਨੇ ਹੀ ਫੋਨ ਕਰਾਏ, ਆਪ ਹੀ ਸਾਨੂੰ ਬੇਵਕੂਫ ਬਣਾ ਲਿਆ। ਸਾਨੂੰ ਕਹਿੰਦੇ ਕਿ ਕੋਠੀ ਦੇ ਵਿੱਚ ਸੱਦਿਆ ਗਿਆ, ਸਾਨੂੰ ਕਿਹਾ ਗਿਆ ਕਿ ਭਾਈ ਤੁਹਾਡੇ ਤੋਂ ਸ਼ਿਕਾਇਤ ਲੈਣੀ ਹੈ। ਕਹਿੰਦੇ ਅਸੀਂ ਨਵੇਂ ਨਵੇਂ ਵਿਧਾਇਕ ਬਣੇ ਸੀ, ਦੇਖੋ ਲਾਲਚ ਲੂਚ ਤਾਂ ਪਰ ਹੁੰਦਾ ਹੀ ਆ ਖੌਰੇ, ਜੇ ਅਸੀਂ ਕਹਿੰਦੇ ਹਾਈ ਕਮਾਂਡ ਦੀ ਆਪਦੇ ਦੀ ਮੰਨ ਲਈਏ ਤਾਂ ਹੋ ਸਕਦਾ ਕਿ ਝੰਡੀ ਝੁੰਡੀ ਵਾਲੀ ਕਾਰ ਜਿਹੜੀ ਆ ਮਿਲ ਜੇ, ਹੋ ਸਕਦਾ ਨੇੜਤਾ ਜਿਹੜੀ ਆ ਹੋਰ ਵੱਧ ਜੇ, ਜੇ ਅਸੀਂ ਇਹਨਾਂ ਦੇ ਕਹਿਣ ਤੇ ਕੁਝ ਨਾ ਕੁਝ ਕਰਾਂਗੇ। ਤਾਂ ਉਹ ਗੱਲ ਕੋਈ ਬਣੀ ਨਹੀਂ, ਸ਼ਿਕਾਇਤਾਂ ਲੈ ਲਈਆਂ। ਇੱਥੋਂ ਤੱਕ ਉਹ ਕਹਿੰਦੇ ਕਿ ਜਿਹੜਾ ਮੇਰਾ ਆਈਫੋਨ ਹੈ ਜਿਹੜਾ ਵਿਜੀਲੈਂਸ ਨੇ ਲਿਆ ਹੋਇਆ, ਉਹ ਹਲੇ ਤੱਕ ਨਹੀਂ ਕਹਿੰਦੇ ਉਹਨਾਂ ਨੇ ਵਾਪਸ ਕੀਤਾ। ਉਸ ਆਈਫੋਨ ਦੇ ਵਿੱਚ ਬਹੁਤ ਅਹਿਮ ਸਬੂਤ, ਬਹੁਤ ਅਹਿਮ ਆਡੀਓ ਮੌਜੂਦ ਹੈ, ਹਾਲੇ ਤੱਕ ਵਿਜੀਲੈਂਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਉਹਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ। ਤੇ ਕਹਿੰਦੇ ਸਾਨੂੰ ਬੇਵਕੂਫ ਬਣਾ ਕੇ ਜਿਹੜੇ ਉਹ ਤੋਰੀ ਫਿਰਦੇ ਆ ਤੇ ਕਹਿੰਦੇ ਸਾਨੂੰ ਵੀ ਨਹੀਂ ਦੱਸਿਆ ਕਿ ਭਾਈ ਉਸ ਸ਼ਿਕਾਇਤ ਦੇ ਵਿੱਚ ਹੁਣ ਤੱਕ ਹੋਇਆ ਕੀ ਹੈ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਕੀ ਦੱਸਣਾ। ਸੋ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਮਹਿਜ ਇੱਕ ਆਪਰੇਸ਼ਨ ਲੋਟਸ ਵੀ ਡਰਾਮਾ ਸੀ। ਜਦੋਂ ਇਹਨਾਂ ਦੀ ਜ਼ਮੀਨ ਜਿਹੜੀ ਆ ਉਹ ਕਿਤੇ ਨਾ ਕਿਤੇ ਖੁੱਸਦੀ ਆ, ਜਦੋਂ ਇਹਨਾਂ ਨੂੰ ਥੋੜਾ ਜਿਹਾ ਡਰ ਪੈਦਾ ਹੁੰਦਾ, ਉਦੋਂ ਉਦੋਂ ਇਹੋ ਜਿਹੇ ਡਰਾਮੇ ਜਿਹੜੇ ਆ ਸ਼ੁਰੂ ਕਰਦੇ ਆ। ਉਹ ਕਹਿੰਦੇ ਕਿ ਸਾਡੇ ਮੌਕੇ ਵੀ ਸ਼ੁਰੂ ਦੇ ਵਿੱਚ ਆਪਰੇਸ਼ਨ ਲੋਟਸ ਦਾ ਡਰਾਮਾ ਕੀਤਾ ਗਿਆ ਸੀਗਾ ਔਰ ਹੁਣ ਫੇਰ ਇੱਕ ਵਾਰ ਫਿਰ ਇਹ ਡਰਾਮਾ ਜਿਹੜਾ ਉਹ ਰਚਿਆ ਗਿਆ। ਨਾਇਬ ਸੈਣੀ ਕਹਿੰਦੇ ਕਿ ਮੈਂ ਇਸ ਬੀਬੀ ਨੂੰ ਜਾਣਦਾ ਤੱਕ ਨਹੀਂ, ਕਹਿੰਦੇ ਮੈਨੂੰ ਤਾਂ ਨਾਂ ਹੀ ਤੁਹਾਡੇ ਤੋਂ ਜਿਹੜਾ ਉਹ ਪਤਾ ਲੱਗਿਆ।
ਸੋ ਮੈਂ ਫਿਰ ਤੁਹਾਨੂੰ ਇਹ ਗੱਲ ਦੱਸ ਦਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਅਪਰੋਚ ਨਹੀਂ ਕੀਤੀ ਹੋਣੀ ਵਿਧਾਇਕਾਂ ਨੂੰ, ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਕਿ ਭਾਜਪਾ ਵੀ ਅਪਰੋਚ ਕਰ ਰਹੀ ਹੈ, ਨਾਇਬ ਸੈਣੀ ਪੂਰੇ ਤੌਰ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੱਗੇ ਹੋਏ, ਪਰ ਚੋਰਾਂ ਨਾਲੋਂ ਪੰਡਾਂ ਕਾਹਲੀਆਂ ਨੇ। ਨਾਇਬ ਸੈਣੀ ਕਿਸੇ ਨੂੰ ਪਹਿਲਾਂ ਅਪਰੋਚ ਕਰਨ, ਉਹ ਤੋਂ ਪਹਿਲਾਂ ਪੰਡ ਆਪ ਵੀ ਜਾ ਕੇ ਅਗਲੇ ਨੂੰ ਅਪਰੋਚ ਕਰ ਲੈਂਦੀ ਹੈ। ਸੋ ਉਹ ਲੱਗੇ ਜ਼ਰੂਰ ਹੋਏ ਆ, ਪਰ ਇਹ ਵਿਧਾਇਕ ਵੀ ਜਿਹੜੇ ਇਹਨਾਂ ਦੇ ਹੈਗੇ ਆ, ਉਹ ਆਪਣੀ ਸਤਾਈ ਦੀ ਟਿਕਟ ਕਿਸੇ ਹੋਰ ਪਾਸਿਓਂ ਜਾਂ ਕਿੱਧਰੋਂ ਕਿੱਧਰੋਂ ਕਰਕੇ ਜਿਹੜਾ ਉਹ ਵੀ ਆਪਣੀ ਬਚਾਉਣ ਤੇ ਲੱਗੇ ਹੋਏ ਆ। ਸੋ ਸਾਰੇ ਇੱਥੇ ਹਮਾਮ ਦੇ ਵਿੱਚ ਨੰਗੇ ਆ, ਚੰਗਾ ਜਿਹੜਾ ਇੱਥੇ ਕੋਈ ਨਹੀਂਗਾ। ਪਰ ਗੱਲ ਇਹ ਆ ਵੀ ਜੇ ਭਾਜਪਾ ਤੁਹਾਡੇ ਵਿਧਾਇਕਾਂ ਨੂੰ ਪੱਟ ਰਹੀ ਹੈ, ਤੁਸੀਂ ਵੀ ਤਾਂ ਦੂਜੀਆਂ ਪਾਰਟੀਆਂ ਦੇ ਲੋਕਾਂ ਨੂੰ ਹੀ ਪੱਟ ਕੇ ਲਿਆ ਕੇ ਟਿਕਟਾਂ ਦੇ ਰਹੇ ਹੋ। ਤੁਸੀਂ ਕਿਹੜਾ ਫਿਰ ਜਿਹੜਾ ਹੈਗਾ ਆਪਣੀ ਪਾਰਟੀ ਦੇ ਵਿੱਚੋਂ ਪਿਛਲੇ 4 ਸਾਲਾਂ ਦੇ ਵਿੱਚ ਲੀਡਰ ਪੈਦਾ ਕਰ ਲਏ, ਚਾਹੇ ਜਿਮਨੀ ਚੋਣ ਹੋਵੇ ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਤੁਸੀਂ ਦੱਸੋ ਆਪਣੇ ਕਿਹੜੇ ਵਲੰਟੀਅਰ ਨੂੰ ਟਿਕਟ ਜਿਹੜੀ ਉਹ ਦਿੱਤੀ ਹੈ? ਸੋ ਮੈਨੂੰ ਲੱਗਦਾ ਕਿ ਮਹਿਜ ਇੱਕ ਡਰਾਮਾ, ਔਰ ਇਹ ਡਰਾਮੇ ਦੀ ਪੋਲ ਜਿਹੜੀ ਆ ਆਪਰੇਸ਼ਨ ਲੋਟਸ ਦੇ ਰਾਹੀਂ ਇੱਕ ਵਾਰ ਫਿਰ ਸ਼ੀਤਲ ਅੰਗੁਰਾਲ ਹੋਣਾਂ ਨੇ ਖੋਲ ਕੇ ਰੱਖ ਦਿੱਤੀ ਆ। ਔਰ ਜੇ ਸੱਚੇ ਨੇ Aam Aadmi Party ਵਾਲੇ ਤਾਂ ਹੁਣ ਤੱਕ ਜਾਰੀ ਕਰ ਦੇਣਾ ਚਾਹੀਦਾ ਕਿ ਭਾਈ ਦੱਸੋ ਆਪਰੇਸ਼ਨ ਲੋਟਸ ਦੇ ਵਿੱਚ ਕੀ ਕੁਝ ਜਿਹੜਾ ਉਹ ਆਇਆ, ਦੱਸੋ ਆਪਰੇਸ਼ਨ ਲੋਟਸ ਦੇ ਵਿੱਚ ਕੀ ਕੁਝ ਕਾਰਵਾਈ ਹੋਈ ਹੈ, ਕਿੰਨੇ ਬੰਦੇ ਫੜੇ ਗਏ ਆ, ਕੀ ਕੁਝ ਸਾਹਮਣੇ ਆਇਆ। ਸੋ ਜੇ ਇਹ ਸਾਰੀਆਂ ਗੱਲਾਂ ਇਹ ਦੱਸ ਦੇਣਗੇ, ਸ਼ਾਇਦ ਪੰਜਾਬ ਦੇ ਲੋਕ ਇਹਨਾਂ ਦਾ ਵਿਸ਼ਵਾਸ ਕਰ ਲੈਣ। ਪਰ ਫਿਲਹਾਲ ਹੁਣ ਜਿੰਨੇ ਡਰਾਮੇਬਾਜ਼ੀ ਇਹਨਾਂ ਨੇ ਕੀਤੀ ਔਰ ਫੜੀ ਗਈ, ਪੰਜਾਬ ਦੇ ਲੋਕ ਹੁਣ ਤਾਂ ਉਹ ਸ਼ੇਰ ਆਏ ਸ਼ੇਰ ਆਏ ਗੱਲ ਹੋਣੀ ਹੈ। ਜਿੱਦਣ ਸੱਚੀ ਸ਼ੇਰ ਆਇਆ ਹੋਣਾ ਪੰਜਾਬ ਦੇ ਲੋਕਾਂ ਨੇ ਮੰਨਣਾ ਨਹੀਂ। ਸੋ ਪੰਜਾਬ ਦੇ ਲੋਕ ਇਹਨਾਂ ਦੇ ਡਰਾਮਿਆਂ ਤੋਂ ਇੰਨਾ ਅੱਕ ਚੁੱਕੇ ਆ, ਜੇ ਹੁਣ ਇਹ ਕੱਲ੍ਹ ਨੂੰ ਸੱਚੀ ਵੀ ਕੋਈ ਗੱਲ ਕਰਨਗੇ, ਉਹ ਵੀ ਪੰਜਾਬ ਦੇ ਲੋਕਾਂ ਨੂੰ ਹੁਣ ਇਹਨਾਂ ਦੀ ਡਰਾਮੇਬਾਜ਼ੀ ਜਿਹੜੀ ਉਹ ਲੱਗ।
ਬਿਲਕੁਲ ਸਿੱਧੂ ਸਰ, ਉੱਧਰ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਪੰਜਾਬ ਦਾ ਖਜ਼ਾਨਾ ਪੈਸਿਆਂ ਦੇ ਨਾਲ ਭਰਪੂਰ ਆ ਤੇ ਪੈਸਾ ਇੱਕ ਇੱਕ ਲੋਕਾਂ ਦੇ ਉੱਪਰ ਖਰਚਿਆ ਜਾਵੇਗਾ, ਲੋਕਾਂ ਨੂੰ ਸਹੂਲਤ ਦਿੱਤੀ ਜਾਵੇਗੀ, ਪਰ ਦੂਜੇ ਪਾਸੇ ਲਗਾਤਾਰ ਆਪਣੇ ਜੋ ਦਾਅਵੇ ਸੀ, ਜੋ ਵਾਅਦੇ ਸੀ, ਉਹਨਾਂ ਨੂੰ ਪੂਰਾ ਕਰਨ ਦੇ ਲਈ ਪਹਿਲਾਂ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਲਿਆਂਦੀ ਜਾਂਦੀ ਹੈ, ਉਸ ਤੋਂ ਬਾਅਦ ਮੋਹਾਲੀ ਦੀ ਜੋ ਸਬਜ਼ੀ ਮੰਡੀ ਹੈ ਉਸ ਨੂੰ ਵੇਚਣ ਦੀ ਕਵਾਇਦ ਸ਼ੁਰੂ ਕੀਤੀ ਜਾਂਦੀ ਹੈ, ਫਿਰ ਬਠਿੰਡਾ ਤੇ ਹੁਣ ਪਟਿਆਲਾ ਦੀ 50 ਏਕੜ ਜ਼ਮੀਨ ਵੇਚਣ ਨੂੰ ਵੀ ਹਰੀ ਝੰਡੀ ਦੇ ਦਿੱਤੀ ਗਈ ਹੈ ਜੀ। ਇਹ ਪੂਰਾ ਮਾਮਲਾ ਕੀ ਆ? ਕਿਉਂ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਅਹਿਮ ਪ੍ਰਾਪਰਟੀਆਂ ਵੇਚੀਆਂ ਜਾ ਰਹੀਆਂ ਨੇ? ਇਸ ਦੇ ਪਿੱਛੇ ਦੀ ਮਨਸ਼ਾ ਕੀ ਹੈ ਜੀ?
ਦੇਖੋ, ਸਰਕਾਰ ਦੇ ਭਾਂਡੇ ਜਿਹੜੇ ਆ ਉਹ ਬਿਲਕੁਲ ਇਸ ਵਕਤ ਵਿਕ ਚੁੱਕੇ ਆ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂਗੇ, ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰ ਚੁੱਕੇ ਆ। 1-1 ਹਜ਼ਾਰ ਰੁਪਈਆ ਜਿਹੜਾ ਬੀਬੀਆਂ ਨੂੰ ਦੇਣਾ ਉਹ ਇਹਨਾਂ ਦੇ ਮਤਲਬ ਸਿਰ ਦੇ ਵਿੱਚ ਹੁਣ ਹਥੌੜੇ ਬਣ ਬਣ ਵੱਜ ਰਿਹਾ ਕਿ ਦੇਣਾ ਕਿਵੇਂ ਆ। ਹੁਣ ਇਹਨਾਂ ਨੇ ਕੀ ਕੀਤਾ ਕਿ ਲੈਂਡ ਪੂਲਿੰਗ ਵਾਲੀ ਸਕੀਮ ਜਿਹੜੀ ਇਹਨਾਂ ਦੀ ਫੇਲ ਹੋਣ ਤੋਂ ਬਾਅਦ ਹੁਣ ਇਹਨਾਂ ਨੇ ਪੰਜਾਬ ਦੇ ਜਿਹੜੇ 5 ਵੱਡੇ ਸ਼ਹਿਰ ਨੇ ਉਹਨਾਂ ਵਿੱਚ ਦੀਆਂ 15 ਸੰਪਤੀਆਂ ਦੀ ਜਿਹੜੀ ਸ਼ਨਾਖਤ ਕੀਤੀ ਹੈ, ਜਿਨ੍ਹਾਂ ਤੋਂ ਤਕਰੀਬਨ ਇਹਨਾਂ ਨੂੰ 3000 ਕਰੋੜ ਦੀ ਆਮਦਨ ਦਾ ਜਿਹੜਾ ਉਹ ਅਨੁਮਾਨ ਹੈ, ਜਿਹੜੀ ਉਹ ਵੇਚਣੀ ਹੈ 3000 ਕਰੋੜ ਦੀ। ਔਰ 50% ਦੀ ਸੰਪਤੀ ਕਹਿੰਦੇ ਇਹ ਪਾਵਰਕਾਮ ਦੀ ਹੋਈ ਹੈ, ਔਰ ਇਹਦੇ ਵਿੱਚ 50 ਏਕੜ ਜ਼ਮੀਨ ਹੁਣ ਜਿਹੜੀ ਆ ਉਹ ਪਾਵਰਕਾਮ ਦੀ ਪਟਿਆਲਾ ਵਿੱਚ ਦੀ ਜਿਹੜੀ ਆ ਉਹ ਵੇਚਣ ਦੀ ਇਹਨਾਂ ਨੇ ਹਰੀ ਇੱਕ ਝੰਡੀ ਜਿਹੜੀ ਆ ਉਹ ਦੇ ਦਿੱਤੀ ਹੈ। ਪਹਿਲਾਂ ਤਾਂ ਇਹ ਜੱਕਾ ਤੱਕਾ ਦੇ ਵਿੱਚ ਸੀਗੇ ਤੇ ਹੁਣ ਇਹਨਾਂ ਨੇ ਉਹਨੂੰ ਹਰੀ ਝੰਡੀ ਦੇ ਦਿੱਤੀ। ਔਰ ਇਸ ਤੋਂ ਪਹਿਲਾਂ ਪਟਿਆਲਾ ਦੀ, ਮਾਫ ਕਰਨਾ, ਜਿਹੜੀ ਥਰਮਲ ਪਲਾਂਟ ਬਠਿੰਡਾ ਦੀ ਜਿਹੜੀ 91 ਏਕੜ ਜ਼ਮੀਨ ਜਿਹੜੀ ਵੇਚਣ ਨੂੰ ਜਿਹੜਾ ਉਹਨਾਂ ਨੇ ਅੜਿੱਕੇ ਦੂਰ ਕਰਤੇ ਸੀਗੇ ਔਰ ਉੱਥੇ ਖਾਲੀ ਕਰਾਉਣ ਦਾ ਵੀ ਜਿਹੜਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਤਾਂ ਪਟਿਆਲਾ ਦੀ 91 ਏਕੜ ਤੋਂ ਬਾਅਦ ਹੁਣ ਮਨਜ਼ੂਰੀ ਜਿਹੜੀ ਆ ਉਹ ਬਠਿੰਡਾ ਦੀ 91 ਏਕੜ ਤੋਂ ਬਾਅਦ ਹੁਣ ਮਨਜ਼ੂਰੀ ਜਿਹੜੀ ਆ ਉਹ ਪਟਿਆਲਾ ਦੀ ਬਡੂੰਗਰ ਦੀ 50 ਏਕੜ ਜ਼ਮੀਨ ਨੂੰ ਦੇ ਦਿੱਤੀ ਗਈ ਆ। ਔਰ ਇਸ ਜ਼ਮੀਨ ਤੋਂ ਵੀ ਇਹਨਾਂ ਨੂੰ ਖਾਸੀ ਆਮਦਨ ਹੋਣ ਦੀ ਜਿਹੜੀ ਉਮੀਦ ਹੈਗੀ ਆ। ਯਾਨੀ ਇਹਨਾਂ ਨੂੰ ਤਕਰੀਬਨ ਜੇ ਮੈਂ ਗੱਲ ਕਰਾਂ 5 ਵੱਡੇ ਸ਼ਹਿਰਾਂ ਦੇ ਵਿੱਚੋਂ 15 ਸੰਪਤੀਆਂ ਮਹਿੰਗੀਆਂ ਤਕਰੀਬਨ 3000 ਕਰੋੜ ਦੀਆਂ ਵੇਚ ਕੇ ਹੁਣ ਇਹਨਾਂ ਨੇ ਸਰਕਾਰ ਚਲਾਉਣੀ ਹੈ। ਅੱਲੇ ਪੱਲੇ ਇਹਨਾਂ ਦੇ ਕੱਖ ਨਹੀਂ ਗਾ। ਸੋ ਹੁਣ ਪੰਜਾਬ ਨੂੰ ਵੇਚ ਕੇ, ਪੰਜਾਬ ਨੂੰ ਗਹਿਣੇ ਧਰ ਕੇ, ਪੈਸਾ ਇਕੱਠਾ ਕਰਕੇ ਗਾਂਹ ਸਰਕਾਰ ਬਣਾਉਣ ਦੇ ਲਈ ਲੋਕਾਂ ਨੂੰ ਲਾਲਚ ਦੇਣੇ ਆ। ਹੋਰ ਇਹ ਨਹੀਂ ਆ ਕਿ ਵੇਚ ਕੇ ਪੰਜਾਬ ਦਾ ਕੋਈ ਵਿਕਾਸ ਕਰਨਾ ਹੈ ਜਾਂ ਪੰਜਾਬ ਦੇ ਕਿਸੇ ਹੋਰ ਪਾਸੇ ਜਿਹੜਾ ਲਾਉਣਾ ਹੈ। ਇਹ ਸਾਰਾ ਪੈਸਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਜੇਬਾਂ 'ਚ ਜਿਹੜਾ ਉਹ ਜਾਣਾ ਹੈ। ਇਹ ਬਸ ਹੁਣ ਤਾਂ ਰੱਬ ਹੀ ਰਾਖਾ। ਕਿਸੇ ਤਰੀਕੇ ਪੰਜਾਬ ਦੇ ਲੋਕ ਹੁਣ ਇਹ ਸੋਚ ਰਹੇ ਆ ਵੀ ਕਿਸੇ ਤਰੀਕੇ ਰੱਬਾ ਆ ਇੱਕ ਸਾਲ ਜਿਹੜਾ ਉਹ ਕੱਢ ਦੇ, ਕਿਸੇ ਤਰੀਕੇ ਪੰਜਾਬ ਦੀਆਂ ਜਿਹੜੀਆਂ ਇਹ ਪਾਲਿਸੀਆਂ ਮਾਰੂ ਜਿਹੜੀਆਂ ਨੀਤੀਆਂ ਜਿਹੜੀਆਂ ਉਹ ਲਿਆ ਰਹੇ ਆ ਉਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਸਾਲ ਸਾਡਾ ਕੱਢ ਦੇ, ਉਦੋਂ ਬਾਅਦ ਚੋਂ ਅਸੀਂ ਦੇਖੀਏ ਤੇ ਅਸੀਂ ਜਾਣੀਏ, ਤੇ ਪਰ ਲੋਕ ਬੜੇ ਅੱਕੇ ਆ। ਸੋ ਇਹ ਜ਼ਮੀਨਾਂ ਜਿਹੜੀਆਂ ਨੇ ਇਹ ਪੰਜਾਬ ਦੇ ਵਿੱਤੀ ਹਾਲਤ ਜਿਹੋ ਜਿਹੀ ਹੈਗੀ ਆ ਉਹਨੂੰ ਸੁਧਾਰਨ ਦੇ ਲਈ ਆਪਦੇ ਤੌਰ ਤੇ ਝੂਠੇ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀਗੇ ਉਹਨਾਂ ਨੂੰ ਪੁਗਾਉਣ ਦੇ ਲਈ ਹੁਣ ਪੈਸੇ ਇਹਨਾਂ ਕੋਲ ਹੈ ਨਹੀਂ, ਆਮਦਨ ਹੈ ਨਹੀਂ, ਪਾਲਿਸੀਆਂ ਬਣਾਈਆਂ ਨਹੀਂ ਜਾ ਸਕੀਆਂ, ਰੇਤੇ ਦੇ ਵਿੱਚੋਂ ਜਿੰਨੇ ਪੈਸੇ ਕਹਿੰਦੇ ਸੀ ਕੱਢ ਨਹੀਂ ਸਕੇ, ਇਨਵੈਸਟਮੈਂਟ ਪੰਜਾਬ ਦੇ ਵਿੱਚ ਕਰਾ ਨਹੀਂ ਸਕੇ, ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਆ ਉਹ ਬੜੀ ਮਾੜੀ ਹੈ। ਸੋ ਉਹ ਸਾਰੀਆਂ ਚੀਜ਼ਾਂ ਤੋਂ ਬਾਅਦ ਹੁਣ ਇਹਨਾਂ ਨੇ ਇਹ ਦੇਖਿਆ ਕਿ ਭਾਈ ਪੈਸਾ ਆਮਦਨ ਕਿਸੇ ਪਾਸੋਂ ਸਾਨੂੰ ਆਉਣੀ ਨਹੀਂ ਗੀ, ਸੋ ਹੁਣ ਇਹ ਪੰਜਾਬ ਨੂੰ ਵੇਚਣ ਵਾਲੇ ਪਾਸੇ ਤੁਰੇ ਹੋਏ ਆ। ਸੋ ਰੱਬ ਹੀ ਰਾਖਾ ਪੰਜਾਬ ਦਾ, ਪਰਮਾਤਮਾ ਹੀ ਭਲੀ ਕਰੇ। ਇਹ ਤਾਂ ਹੁਣ ਪੰਜਾਬ ਨੂੰ ਹਰ ਤਰੀਕੇ ਨਾਲ ਲੁੱਟਣ ਕਸੂਟਣ ਲੱਗ ਗਏ।
ਬਿਲਕੁਲ ਸਿੱਧੂ ਸਰ, ਪੰਜਾਬ ਦਾ ਹੁਣ ਰੱਬ ਹੀ ਰਾਖਾ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।